ਦੇ ਵਿੱਚ ਜਾ ਕਰਕੇ ਸ਼ਮਸ਼ਾਨ ਘਾਟ ਵਿੱਚ ਬੈਠੇ ਹੋਏ ਪਾਤਸ਼ਾਹ ਦੇ ਕੋਲ ਸੁਲਤਾਨਪੁਰ ਦਾ ਕਾਜੀ ਪਹੁੰਚਿਆ ਹੈ। ਕਾਜੀ ਨੇ ਆ ਕਰਕੇ ਮਹਾਰਾਜ ਜੀਆਂ ਦੇ ਨਾਲ ਕੁਝ ਬਚਨ ਬਲਾਸ ਕੀਤੇ, ਆਖਣਾ ਕੀਤਾ ਮਹਾਰਾਜ ਜੀਆਂ ਨੂੰ, ਤੁਸੀਂ ਕਹਿੰਦੇ ਹੋ ਕਿ ਕੋਈ ਵੀ ਨਾ ਹਿੰਦੂ ਹੈ ਨਾ ਮੁਸਲਮਾਨ ਹੈ। ਮਹਾਰਾਜ ਸ਼ਬਦ ਉਚਾਰਨ ਕਰ ਕਾਜੀ ਨੂੰ ਨਿਰੁੱਤਰ ਕੀਤਾ। ਕਾਜੀ ਹੁਣ ਜਦੋਂ ਕੋਈ ਬੋਲ ਨਹੀਂ ਆਉਂਦਾ, ਨੀਵੀਂ ਪੈ ਗਈ। ਤੇ ਹੋਰ ਜਿਹੜੇ ਲੋਕ ਸਨ ਵੇਖਣ ਵਾਸਤੇ, ਤਮਾਸ਼ਗੀਰ ਤਮਾਸ਼ਾ ਵੇਖਣ ਆਏ, ਹੁਣ ਉਹ ਵੀ ਕੋਈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਕਰਦਾ ਹੈ, ਕਈ ਐਸੇ ਨੇ ਜਿਹੜੇ ਮਹਾਰਾਜ ਦੀ ਨਿੰਦਿਆ ਕਰਦੇ। ਇੱਥੋਂ ਫਿਰ ਇਹ ਸਾਰੇ ਜਦੋਂ ਉੱਠ ਚਲੇ ਗਏ, ਮਹਾਰਾਜ ਜੀ।